ਬੰਬ ਤੇ ਐ ਫਟਣ ਲੱਗ ਗਏ ਜਿਵੇਂ ਆਲੂ ਸੁੱਟਦੇ ਹੋਣ ਪੰਜਾਬ 'ਚ। ਬੰਬ ਤੇ ਐ ਫਟਣ ਲੱਗ ਗਏ ਜਿਵੇਂ ਆਲੂ ਸੁੱਟਦੇ ਹੋਣ ਪੰਜਾਬ 'ਚ। ਇਹ ਤੇ ਆਲੂ ਵਾਲੇ ਕੰਮ ਹੋ ਗਏ। ਬੰਬ ਤੇ ਪੰਜਾਬ ਦੇ ਵਿੱਚ ਐ ਸੱਟਣ ਲੱਗ ਗਏ ਜਿਵੇਂ ਆਲੂ ਫਟਦੇ ਹੋਣ। ਮਤਲਬ ਤੁਸੀਂ ਹਿਸਾਬ ਲਗਾ ਲਓ, ਅੱਠ ਮਹੀਨੇ ਦੇ ਵਿੱਚ ਸੋਲਾਂ ਗ੍ਰਨੇਡ ਹਮਲੇ ਹੋਏ, ਸੋਲਾਂ। ਮਤਲਬ ਇੱਕ ਦਿਨ ਦੇ ਵਿੱਚ ਆਪਾਂ ਇੱਕ ਮਹੀਨੇ 'ਚ ਦੋ ਗਿਣੀਏ। ਇਹ ਨਹੀਂ ਪਤਾ ਕਿ ਅਗਲਾ ਹਿੰਦੂ ਲੀਡਰ ਕਿਹੜਾ ਨਿਸ਼ਾਨੇ ਤੇ ਹੈ। ਸਾਨੂੰ ਤਾਂ ਡਰ ਹੀ ਲੱਗਣ ਲੱਗ ਗਿਆ। ਕਈ ਵਾਰ ਰਾਤ ਨਾ, ਮਤਲਬ ਮੈਂ ਬੜਾ ਸੋਚਦਾ ਕਿ ਕਿ ਮੇਰੇ ਸੀਸੀਟੀਵੀ ਕੈਮਰੇ ਲੱਗੇ ਘਰ ਦੇ ਵਿੱਚ, ਜਾਗ ਖੁੱਲਦੀ ਹੈ ਨਾ, ਧਿਆਨ ਬਾਹਰ ਰਹਿੰਦਾ ਕਿ ਗੱਡੀਆਂ ਵੱਲ, ਰੋਡ ਤੇ ਕਿ ਕੋਈ, ਮਤਲਬ ਤੁਸੀਂ ਕਹੋਗੇ ਕਿ ਸ਼ੇਰ ਡਰ ਗਿਆ, ਪਰ ਸ਼ੇਰ ਨਹੀਂ ਡਰਦਾ। ਫਿਰ ਵੀ ਮੈਂ ਕਹਿਣਾ ਚਾਹੁੰਦਾ, ਸਰਕਾਰ ਸਰਕਾਰ ਸੋਚੇ, ਮਤਲਬ ਜਾਣ ਕੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ।
ਕੌਣ ਨੇ?
ਬੱਬਰ, ਉਹੀ ਮੈਂ ਦੱਸਦਾ, ਬੱਬਰ ਖਾਲਸਾ ਵਰਗੇ ਅੱਤਵਾਦੀ ਜਿਹੜੇ ਬਾਹਰ ਅੱਜ ਕੱਲ੍ਹ ਐਕਟਿਵ ਪੋਜੀਸ਼ਨ, ਉਸ ਤੋਂ ਬਾਅਦ ਪੰਨੂ ਲਗਾ ਲਓ, ਕਿੱਦਾਂ ਸਾਡੇ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ। ਪਰ ਮੈਂ ਇੱਕ ਚੀਜ਼ ਕਹਿਣਾ ਕਿ ਨੌ ਮਾਸ ਦੇ ਰਿਸ਼ਤੇ ਕਦੀ ਖਰਾਬ ਨਹੀਂ ਹੁੰਦੇ। ਅਸੀਂ ਇੱਕ ਹਾਂ, ਇੱਕ ਰਵਾਂਗੇ। ਇਹ ਸਰਕਾਰ ਨੂੰ ਚਾਹੀਦਾ। ਮੈਂ ਕਹਿੰਦਾ ਸਾਡੇ ਮਾਨ ਸਾਹਿਬ, ਤੁਸੀਂ ਲਗਾ ਲਓ, ਮਾਨ ਸਾਹਿਬ ਨੂੰ ਮੈਂ ਡਾਇਮੰਡ ਸੀਐਮ ਕਹਿੰਦਾ ਸੀਗਾ ਕਿ ਬਹੁਤ ਵਧੀਆ ਸੀਐਮ ਨੇ ਸਾਡੇ, ਡਾਇਮੰਡ ਸੀਐਮ। ਪਰ ਜਿਹੜੀ ਸਰਕਾਰਾਂ ਪਿੱਛੇ ਜਿਹੜੇ ਤੁਸੀਂ ਲਗਾ ਲਓ, ਅਕਾਲੀ ਦਲ ਲਗਾ ਲਓ, ਬੀਜੇਪੀ ਲਗਾ ਲਓ, ਕਾਂਗਰਸ ਲਗਾ ਲਓ, ਲੱਤਾਂ ਖਿੱਚਦੀਆਂ ਪਈਆਂ ਇਹਨਾਂ ਦੀਆਂ। ਇਹ ਜੇ ਸਰਕਾਰਾਂ ਸਾਥ ਦੇਣ ਤੇ ਮੈਂ ਕਹਿੰਦਾ ਸਰਕਾਰ ਮਾਨ ਸਾਹਿਬ ਬਹੁਤ ਵਧੀਆ ਚਲਾਣ, ਕਿਉਂਕਿ ਅਸੀਂ ਤਾਂ ਕਹਿੰਦੇ ਡਾਇਮੰਡ ਸੀਐਮ ਮਿਲਿਆ, ਕੰਮ ਵਧੀਆ ਕਰਦੇ ਨੇ, ਕੰਮ ਵਧੀਆ। ਪਰ ਪੰਜਾਬ 'ਚ ਕਿੱਥੇ ਨਾ ਕਿਤੇ ਬਾਰਡਰ ਸਟੇਟ ਹੈ, ਬਾਰਡਰ ਸਟੇਟ ਦੇ ਵਿੱਚ ਕਿੱਥੇ ਨਾ ਕਿੱਥੇ ਜ਼ਿਆਦਾ ਖਿਆਲ ਰੱਖਣ ਦੀ ਲੋੜ ਹੈ। ਹੁਣ ਜਿਵੇਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਬਿਆਨ ਦਿੱਤਾ, ਬਹੁਤ ਵਧੀਆ ਬਿਆਨ ਦਿੱਤਾ ਕਿ ਮਨੋਰੰਜਨ ਕਾਲੀਆ ਜੀ ਨੂੰ ਮੈਂ ਆਪਕੇ ਸਾਥ ਹੂੰ, ਮੈਂ ਵੀ ਮਿਲਿਆ, ਪਰ ਕਾਲੀਆ ਜੀ ਘਬਰਾਏ ਹੋਏ ਸੀ। ਜਿਹਦੇ ਨਾਲ ਟੈਰਰਿਸਟ ਹੋਈ ਹੋਵੇ, ਜਿਵੇਂ ਮੇਰੇ ਗੋਲੀਆਂ ਲੱਗੀਆਂ, ਘਬਰਾਹਟ ਤੇ ਬੰਦੇ ਨੂੰ ਹੁੰਦੀ ਹੁੰਦੀ ਕਿ ਮੇਰੇ ਪਰਿਵਾਰ ਦਾ ਕੀ ਬਣੂਗਾ, ਕੀ ਬਣੂਗਾ। ਦੇਖੋ, ਇੰਨਾ ਵੱਡਾ ਪਰਿਵਾਰ ਹੋਵੇ, ਜੇ ਉਹਨਾਂ ਦੇ ਪਰਿਵਾਰ ਤੇ ਕੋਈ ਹਮਲਾ ਹੋ ਜਾਂਦਾ, ਕੁਛ ਹੋ ਜਾਂਦਾ ਤੇ ਜ਼ਿੰਮੇਵਾਰ ਕੌਣ ਸੀਗਾ? ਚਲੋ ਇਹ ਤੇ ਪ੍ਰਭੂ ਦੀ ਕਿਰਪਾ, ਮੇਰੇ ਬਾਂਕੇ ਬਿਹਾਰੀ ਦਾ ਆਸ਼ੀਰਵਾਦ ਜਿਹੜਾ ਬਚਾਤਾ। ਮੈਂ ਕਹਿੰਦਾ ਠਾਕੁਰ ਜੀ ਦੀ ਕਿਰਪਾ। ਹੁਣ ਤੁਸੀਂ ਲਾ ਲਓ, ਸਾਡੇ ਸਚਿਨ ਬਹਿਲ ਜੀ ਇੱਧਰ ਸਾਰੇ ਸਾਡੇ ਭਰਾ ਨੇ, ਸ਼ਿਵ ਸੈਨਿਕ ਨੇ, ਮਤਲਬ ਸੰਗਠਨ ਚਲਾਉਂਦੇ ਆ, ਪਰ ਮੈਂ ਕਹਿੰਦਾ ਅੰਮ੍ਰਿਤਸਰ 'ਚ ਵੀ ਸੁਰੱਖਿਆ ਦੇ ਨਾਂ ਤੇ ਬਿਲਕੁਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਮੈਂ ਭੁੱਲਰ ਸਾਹਿਬ ਨੂੰ ਕਹਿੰਦਾ, ਭੁੱਲਰ ਸਾਹਿਬ, ਤੁਸੀਂ ਬਹੁਤ ਵਧੀਆ ਅਫਸਰ ਹੋ, ਮਾਣ ਹੈ ਮੈਨੂੰ ਤੇ ਤੁਹਾਡੇ ਤੇ ਕਿ ਤੁਸੀਂ ਜਿੱਥੇ ਲੱਗੇ ਹੋ ਕ੍ਰਾਈਮ ਖਤਮ ਕੀਤਾ, ਪਰ ਸਾਡੇ ਸ਼ਿਵ ਸੈਨਿਕਾਂ ਦਾ, ਸਾਡੇ ਹਿੰਦੂ ਸੰਗਠਨਾਂ ਦਾ ਖਿਆਲ ਕੌਣ ਕਰੇਗਾ? ਇਹ ਬੜਾ ਵੱਡਾ
ਅੱਛਾ, ਕੱਲ ਜੋ ਕੱਲ ਜੋ ਤਰਨ ਤਾਰਨ ਪੁਲਿਸ ਵਾਲਾ ਹੀ, ਅਹ, ਜਿਹੜਾ ਹੈ ਸ਼ਹੀਦ ਹੋ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਗੁੰਡਾਗਰਦੀ ਪੰਜਾਬ 'ਚ ਮੈਂ ਗਿਣੂੰਗਾ, ਇਹ ਗੁੰਡਾਗਰਦੀ ਦੀ ਨਿਸ਼ਾਨੀ ਹੈ ਪੰਜਾਬ ਦੇ ਵਿੱਚ। ਸ਼ਰੇਆਮ ਪੁਲਿਸ ਦੇਖੋ ਸਾਡੇ ਸੇਫਟੀ ਲਈ ਚੌਵੀ ਘੰਟੇ ਸਾਡੇ ਲਈ ਡਿਊਟੀ ਰਹਿੰਦੀ ਹੈ, ਚੌਵੀ ਘੰਟੇ ਸਾਡੇ ਲਈ ਹਾਜ਼ਰ ਹੁੰਦੀ ਹੈ। ਸਲੂਟ ਹੈ ਪੰਜਾਬ ਪੁਲਿਸ ਨੂੰ, ਕਿਉਂਕਿ ਪੰਜਾਬ ਪੁਲਿਸ ਵਰਗੇ ਬਹਾਦਰ ਸਿਪਾਹੀ ਕਿੱਥੇ ਨਹੀਂ ਮਿਲਣੇ। ਦੇਖੋ, ਜਿਨ੍ਹਾਂ ਨੇ ਕੱਲ੍ਹ ਕਤਲ ਕੀਤਾ, ਪਹਿਲੀ ਗੱਲ ਹੈ ਕਿ ਉਹਨਾਂ ਨੂੰ ਬਣਦੀ ਸਜ਼ਾ, ਮਾਨ ਸਾਹਿਬ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਬਣਦੀ ਸਜ਼ਾ ਕਾਨੂੰਨ ਰਾਹੀਂ ਜਲਦੀ ਤੋਂ ਜਲਦੀ ਇਹੋ ਜਿਹੇ ਬੰਦੇ ਨੂੰ ਫਾਂਸੀ ਦਿਵਾਉਣੀ ਚਾਹੀਦੀ ਹੈ। ਕਿ ਜੇ ਸਾਡੇ ਪੰਜਾਬ 'ਚ ਪੁਲਿਸ ਹੀ ਸੇਫ ਨਹੀਂ ਹੋਏਗੀ ਤੇ ਅਸੀਂ ਆਮ ਇਨਸਾਨ ਆਪਣੀ ਸੇਫਟੀ ਕਿੱਥੋਂ ਗਿਣਾਂਗੇ? ਅਸੀਂ ਕਿੱਥੇ ਜਾ ਕੇ ਕਵਾਂਗੇ ਕਿ ਸਾਡੀ ਸੇਫਟੀ ਕਰੋ, ਸਾਨੂੰ ਬਚਾਓ? ਇਹ ਸਰਕਾਰ ਨੂੰ ਚਾਹੀਦਾ। ਮਾਨ ਸਾਹਿਬ, ਜਿਹੜੇ ਤੁਸੀਂ ਸਪੈਸ਼ਲ ਤੌਰ ਤੇ ਇਸ ਚੀਜ਼ ਦੇ ਖਿਆਲ ਰੱਖੋ। ਤੁਸੀਂ ਜਿਹੜਾ ਉਸ ਪਰਿਵਾਰ ਨੂੰ ਮੁਆਵਜ਼ਾ ਦਿੱਤਾ, ਬਹੁਤ ਵਧੀਆ ਦਿੱਤਾ, ਪਰ ਖਾਸ ਕਰਕੇ ਤੁਸੀਂ ਸਾਡੇ ਹਿੰਦੂਆਂ ਦਾ ਵੀ ਤੁਸੀਂ ਹਿਸਾਬ ਲਓ, ਮੋਗੇ ਦੇ ਪਿੱਛੇ ਜਿਹੜਾ ਕਤਲ ਹੋਇਆ ਸੀ ਪਿੱਛੇ, ਸ਼ਰੇਆਮ ਸ਼ਿਵ ਸੈਨਿਕਾਂ ਨੂੰ ਦੇਖੋ ਕਿੱਦਾਂ ਸ਼ਰੇਆਮ ਬਾਜ਼ਾਰ ਦੇ ਵਿੱਚ ਜਿਹੜਾ ਵੱਢਿਆ ਗਿਆ, ਮਾਰਿਆ ਗਿਆ। ਫਿਰ ਮੁੜ ਕੇ ਗੁੰਡਾਗਰਦੀ ਦੇਖੋ ਕਿੰਨੀ ਵੱਡੀ, ਮਤਲਬ ਉਹ ਬੰਦਾ ਵੀਡੀਓ ਲਾਈਵ ਹੋ ਕੇ ਗੈਂਗਸਟਰ ਕਹਿ ਰਿਹਾ ਅਸੀਂ ਮਾਰਿਆ। ਹਿੰਮਤ ਦੇਖੋ ਕਿ ਪੰਜਾਬ ਦੇ ਵਿੱਚ ਇਹੋ ਜਿਹੇ ਗੁੰਡਿਆਂ ਦੀ ਹਿੰਮਤ ਦੇਖ ਲਓ ਕਿੱਦਾਂ ਵਧੀ ਪਈ ਹੈ।